ਜੇ ਸਰਕਾਰ ਨੇ ਭਾਣੇ ਸਿੱਧੂ ਨੂੰ ਨਾ ਛੱਡਿਆ ਕੱਲ੍ਹ ਤੱਕ, ਫਿਰ ਅਗਲਾ ਪ੍ਰੋਗਰਾਮ ਚੀਫ ਮਿਨਿਸਟਰ ਦੇ ਹਲਕੇ ਧੂਰੀ ਦੇ ਵਿੱਚ ਅਸੀਂ ਬੜਾ ਤਕੜਾ ਇਕੱਠ ਕਰਨਾ ਹੈ, ਕੀ ਦੱਸਣਾ ਹੈ ਕਿ ਭਗਵੰਤ ਸਿੰਘ, ਜਿੱਥੇ ਤੇਰਾ ਹਲਕਾ ਹੈ ਧੂਰੀ, ਉੱਥੇ ਫੌਜਾਂ ਪਹੁੰਚ ਜਾਣੀਆਂ ਜੇ ਤੂੰ ਇਹਨੂੰ ਨਾ ਰਿਹਾ ਕੀਤਾ ਕੱਲ੍ਹ ਤੱਕ।
ਬੋਲੇ ਸੋ ਨਿਹਾਲ।
ਇੱਥੋਂ ਦਾ ਇੱਕ ਮਹੇਸ਼ ਕੁਮਾਰ ਲੋਟਾ ਕਾਂਗਰਸੀ ਹੈ, ਉਸ ਦੇ ਉੱਤੇ ਵੀ ਟ੍ਰੇਨਾਂ ਨੂੰ ਖਿੱਚਣ ਦਾ ਦੋਸ਼ ਲਾਇਆ। ਮੇਰੇ ਕਹਿਣ ਦਾ ਮਤਲਬ ਹੈ ਕਿ ਇਸ ਤਰ੍ਹਾਂ ਦੇ ਦੋਸ਼ਾਂ ਦੇ ਵਿੱਚ ਲੋਕਾਂ ਨੂੰ ਫੜਨਾ, ਜ਼ਲੀਲ ਕਰਨਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸੋ ਜੇ ਕੱਲ੍ਹ ਤੱਕ ਨਾ ਛੱਡਿਆ, ਫਿਰ ਮੈਂ ਆਪ ਨੂੰ ਬੇਨਤੀ ਕਰਦਾ ਕਿ ਆਪਾਂ ਨੇ ਧੂਰੀ ਪਹੁੰਚਣਾ 11 ਵਜੇ। ਧੂਰੀ ਪਹੁੰਚ ਕੇ ਆਪਾਂ ਇਹੋ ਜਿਹਾ ਇਕੱਠ ਕਰਨਾ ਹੈ ਜਿਹੜਾ ਭਗਵੰਤ ਜੀ ਨੂੰ ਪਤਾ ਲੱਗ ਜੇ ਕਿ ਇਹ ਗਲਤ ਕੰਮ ਕਰ ਰਹੇ ਹੈ ਤੇ ਸਿੱਧੂ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਦਿੱਤਾ। ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਫਤਿਹ ਦੀ ਫਤਿਹ ਅਰਜ਼ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਹੈ ਜੀ, ਜਥੇਬੰਦੀਆਂ ਦੇ ਆਗੂ, ਜੋ ਆਪਾਂ ਫੈਸਲਾ ਲੈਣਾ ਹੈ ਉਹ ਮੀਟਿੰਗ ਕਰਕੇ ਸਾਨੂੰ ਫੈਸਲਾ, ਜਿਹੜੇ ਵੀ ਆਉਣਾ ਚਾਹੁੰਦੇ ਨੇ ਇੱਥੇ ਪਿੱਛੇ ਜਥੇਬੰਦੀਆਂ ਦੇ ਆਗੂ, ਇੱਕ ਇੱਕ ਬੰਦਾ ਹਰ ਇੱਕ ਜਥੇਬੰਦੀ ਚੋਂ ਕਿਰਪਾ ਕਰਕੇ ਉਹ ਸਟੇਜ ਤੇ ਪਹੁੰਚੋ। ਆਹ ਛੋਟੀ ਸਟੇਜ ਤੇ ਹਰ ਇੱਕ ਜਥੇਬੰਦੀ ਦਾ ਇੱਕ ਇੱਕ ਬੰਦਾ, ਤਾਂ ਜੋ ਆਪਾਂ ਫੈਸਲਾ ਸੰਗਤ ਨੂੰ ਦੱਸਣਾ ਹੈ। ਹੁਣ 2 ਮਿੰਟ ਦੇ ਲਈ ਪਰਮਿੰਦਰ ਸਿੰਘ ਢੀਂਡਸਾ, ਉਹ ਹਾਜ਼ਰੀ ਲਵਾਉਣ ਜੀ। ਉਹ ਸਟੇਜ ਖਾਲੀ ਕਰ ਦਿਓ ਬਾਈ ਬਣ ਕੇ ਜੀ। ਆਓ ਜੀ, ਹਾਂ, ਆਓ ਜੀ, ਪਰਮਿੰਦਰ ਸਿੰਘ ਢੀਂਡਸਾ 2 ਮਿੰਟ ਦੇ ਲਈ ਬਹਿ ਜਾਓ। ਸੁਖਪਾਲ ਸਿੰਘ ਖਹਿਰਾ ਵੀ ਪਹੁੰਚ ਚੁੱਕੇ ਨੇ, ਲੱਖਾ ਸਿੰਘ ਸਿਧਾਣਾ ਨੇ ਇਸ ਤੋਂ ਬਾਅਦ ਬੋਲਣਾ ਹੈ। ਆਹ ਮੀਟਿੰਗ ਦਾ ਜੋ ਫੈਸਲਾ ਹੋਣਾ ਹੈ, ਜੋ ਏਜੰਡਾ ਹੈ, ਉਹ ਤੁਹਾਨੂੰ ਇਸ ਤੋਂ ਬਾਅਦ ਦੱਸਿਆ ਜਾਣਾ। ਜੀ ਢੀਂਡਸਾ ਸਾਹਿਬ।
ਅੱਜ ਸਾਡੇ ਵੀਰ ਭਾਨਾ ਸਿੱਧੂ ਦੇ ਸਮਰਥਨ ਦੇ ਵਿੱਚ ਜੁੜੀ ਸਮੂਹ ਗੁਰੂ ਪਿਆਰੀ ਗੁਰੂ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਤੁਹਾਡਾ ਇਹ ਖਾਲਸਾ ਮਾਨ ਦਾ ਇਕੱਠ ਇੱਕ ਗੱਲ ਦਾ ਸਬੂਤ ਹੈ ਕਿ ਜੋ ਪੰਜਾਬ ਸਰਕਾਰ ਦੇ ਅਤਿਆਚਾਰ ਦੀਆਂ ਹੱਦਾਂ ਟੱਪ ਚੁੱਕੀਆਂ, ਉਹਦੀ ਅੱਜ ਇੱਕ ਲੋਕ ਲਹਿਰ ਅੱਜ ਇੱਥੋਂ ਸ਼ੁਰੂ ਹੋ ਰਹੀ ਹੈ। ਸੋ ਮੈਂ ਸਮਝਦਾ ਕਿ ਜਿਹੜਾ ਇਹ ਅਤਿਆਚਾਰ ਦਾ ਸਾਡੇ ਵੀਰ ਸੁਖਪਾਲ ਸਿੰਘ ਜੀ ਖਹਿਰਾ ਸਾਹਿਬ ਆਏ ਨੇ, ਇਹਨਾਂ ਨੂੰ ਵੀ ਮੈਂ ਜੀ ਆਇਆਂ ਆਖਦਾ। ਇਹ ਜੋ ਅਤਿਆਚਾਰ ਦੀ ਸ਼ੁਰੂਆਤ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀਤੀ ਹੈ, ਉਹਦਾ ਇਹਨਾਂ ਨੂੰ ਫਲ ਭੁਗਤਣਾ ਪਊਗਾ। ਵੈਸੇ ਮੈਂ ਸਮਝਦਾ ਇਹ ਜੋ ਸਰਕਾਰ ਬਣੀ ਹੈ ਆਮ ਆਦਮੀ ਦੀ, ਉਹ ਵੀ ਇਸੇ ਧਰਤੀ ਕਰਕੇ ਬਣੀ ਹੈ, ਕਿਉਂਕਿ ਇੱਥੋਂ ਭਗਵੰਤ ਸਿੰਘ ਮਾਨ ਨੂੰ ਐਮਪੀ ਵੀ ਬਣਾਉਂਦੇ ਰਹੇ ਤੇ ਇੱਥੋਂ ਐਮਐਲਏ ਵੀ ਜਿੱਤ ਕੇ ਜਾਂਦੇ ਰਹੇ, ਤੇ ਫਿਰ ਉਹੀ ਆਪਦਾ ਜੋ ਤਾਕਤ ਇਹਨਾਂ ਨੇ ਹਾਸਲ ਕੀਤੀ, ਉਹ ਲੋਕਾਂ ਦੇ ਉੱਤੇ ਹੀ ਵਰਤੀ। ਇਸ ਕਰਕੇ ਮੈਂ ਇਹ ਜਿੱਥੇ ਆਪਣੇ ਵੱਲੋਂ ਪੂਰਾ ਸਮਰਥਨ